ਸੋ ਭਰ ਕੇ ਜਵਾਬ ਦਿਓ ਜੀ। ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅਗਲੀ ਗੱਲ ਕਰਾਂਗੇ ਜੋ ਗੱਲਾਂ ਹੋਈਆਂ ਨੇ, ਜੋ ਬਾਬਾ ਜੀ ਹੋਰਾਂ ਨੇ ਵੀ ਕਹੀਆਂ ਨੇ। ਪਹਿਲੀ ਚੀਜ਼ ਮੈਨੂੰ ਦੱਸਿਓ ਜੇ, ਦਵਿੰਦਰ ਸ਼ਰਮਾ, ਬੀਬੀ ਇੰਦਰਜੀਤ ਕੌਰ, ਬਾਬਾ ਕੁਲਵਿੰਦਰ ਸਿੰਘ, ਲੱਖਾ ਸਿੰਘ ਸਿਧਾਣਾ ਜਾਂ ਮੈਂ ਜਾਂ ਬਾਕੀ ਸਾਰੀ ਟੀਮ ਇੰਨੇ ਕੁ ਖਤਰਨਾਕ ਬੰਦੇ ਆ ਕਿ ਇਹਨਾਂ ਦਾ ਸਰਕਾਰ ਜਿਹੜਾ ਲਾਈਵ ਸਟ੍ਰੀਮ ਹੁੰਦਾ ਇਹਨੂੰ ਬੰਦ ਕਰ ਦੇ। ਅੱਜ ਕਿੰਨੀਆਂ ਰੈਲੀਆਂ ਨੇ ਪੰਜਾਬ ਦੇ ਵਿੱਚ, ਸਰਕਾਰ ਵੀ ਬੋਲ ਰਹੀ ਹੈ ਬੜੇ ਮੂੰਹਾਂ ਤੋਂ, ਕਿਸੇ ਦਾ ਬੰਦ ਹੋਇਆ? ਸਾਡਾ ਹੋਇਆ, ਐਸ ਰੈਲੀ ਦਾ ਹੋਇਆ। ਸੌ M B P S ਸੀਗਾ ਵਾਈਫਾਈ, ਫੇਰ ਵੀ ਮੇਰਾ, ਲੱਖਾ ਸਿੰਘ ਸਿਧਾਣੇ ਦਾ ਤੇ ਸਾਡੀ ਲਾਈਵ ਸਟ੍ਰੀਮ ਬੰਦ ਕੀਤੀ ਹੋਈ ਹੈ। ਕਿਸੇ ਹੋਰ ਦੀ ਹੋਈ ਹੈ? ਇਹ ਮੈਂ ਤੁਹਾਨੂੰ ਤਾਂ ਦੱਸ ਰਿਹਾ, ਮਾੜਾ ਜਿਹਾ ਕੰਨ ਖੋਲੋ, ਅੱਖਾਂ ਖੋਲੋ। ਆ ਬਾਬਾ ਜੀ ਨੇ ਕਿਹਾ ਸੀ ਕਿ ਖਾਲਸਾ, ਖਾਲਸਾ ਕੀ ਹੁੰਦਾ ਹੈ? ਖਾਲਸਾ ਹੁੰਦਾ ਹੈ ਪਵਿੱਤਰ, ਖਾਲਸ, ਸ਼ੁੱਧ। ਕੀ ਅਸੀਂ ਸ਼ੁੱਧ ਹੈਗੇ ਆ? ਯਾਰ ਇੱਕ ਮਿੰਟ ਬਹਿ ਜਾਓ ਜੇ, ਬੋਲੋ ਨਾ ਪਲੀਜ਼, ਬਹਿ ਜਾਓ, ਕੋਈ ਗੱਲ ਨਹੀਂ, ਮੈਂ ਖੜੇ ਕਰ ਲੂੰਗਾ। ਕੀ ਅਸੀਂ ਸ਼ੁੱਧ ਹੈਗੇ ਆ? ਕੀ ਸਾਡੀ ਕਰਪਸ਼ਨ ਦੇ ਰਹਿਤ ਹੈ? ਕੀ ਸਾਡੀਆਂ ਤਾਰਾਂ ਖੱਬੇ ਸੱਜੇ ਜੁੜੀਆਂ ਜਾਂ ਨਹੀਂ ਜੁੜੀਆਂ? ਮੈਂ ਪਿੰਡਾਂ 'ਚ ਅਸੀਂ ਜਾਂਦੇ ਆ, ਸਾਨੂੰ ਪਤਾ ਕੀ ਕਹਿੰਦੇ ਨੇ ਪਹਿਲੇ ਬੰਦੇ? ਯਾਰ ਇਹ ਤਾਂ ਫਲਾਨਾ ਮਾੜਾ ਹੋ ਗਿਆ, ਮੈਂ ਨਹੀਂ ਸੀ। ਮੈਂ ਕਿਹਾ ਫੇਰ? ਫੇਰਾਂ ਦਾ ਫਲਾਨਾ ਵੀ ਹੋ ਗਿਆ, ਫਲਾਨਾ ਵੀ ਹੋ ਗਿਆ ਤੇ ਫੇਰ ਮੈਂ ਵੀ ਹੋ ਗਿਆ। ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ, ਜੇ ਤੁਹਾਡਾ ਪਿਓ ਜਾਂ ਤੁਹਾਡਾ ਪੁੱਤ ਗਲਤ ਕੰਮ ਤੇ ਲੱਗ ਜੇ ਤਾਂ ਤੁਸੀਂ ਉਹਦੇ ਨਾਲ ਲੱਗ ਜੂਗੇ? ਫਿਰ ਨੀਵੀਂ ਪਾ ਲੈਂਦੇ ਨੇ। ਇੱਕ ਗੱਲ ਯਾਦ ਰੱਖਿਓ ਜੇ, ਸੁਧਾਰ ਆਪਦੇ ਆਪ ਤੋਂ ਸ਼ੁਰੂ ਹੁੰਦਾ ਹੈ। ਕੀ ਅਸੀਂ ਆਪਦੇ ਆਪ 'ਚ ਸੁਧਾਰ ਕਰ ਰਹੇ ਹਾਂ? ਕਦੇ ਵੀ ਅਸੀਂ ਕੋਈ ਚੰਗੀ ਗੱਲ ਸੁਣਨ 'ਚ ਇੰਟਰਸਟਡ ਹੈਗੇ ਹੈ? ਤੁਹਾਡੀ ਸਾਰੀ ਜ਼ਿੰਦਗੀ ਖੇਤੀਬਾੜੀ ਤੇ ਹੈ। ਇੱਥੇ ਖੜ ਕੇ ਦਵਿੰਦਰ ਸ਼ਰਮਾ ਬੋਲ ਕੇ ਗਏ ਨੇ, ਜਿਹੜੇ ਕਿ ਖੇਤੀਬਾੜੀ ਦੇ ਸਭ ਤੋਂ ਵੱਡੇ ਮੁਦਾ ਨੇ ਦੁਨੀਆ ਦੇ ਵਿੱਚ। ਕੀ ਤੁਸੀਂ ਉਹਨਾਂ ਦੀ ਗੱਲ ਸੁਣੀ? ਕਿ ਇਸ ਸਰਕਾਰ ਨੇ ਉਹਨਾਂ ਦੀ ਗੱਲ ਦੁਨੀਆ 'ਚ ਜਾਣ ਦਿੱਤੀ ਹੈ ਇਸ ਸਟੇਜ ਤੋਂ? ਨਹੀਂ, ਬੰਦ ਕੀਤੀ। ਮੈਨੂੰ ਇੱਕ ਦੱਸ ਦਿਓ, ਸਾਡੇ ਨਾਲ ਕੀ ਦੁਸ਼ਮਣੀ ਹੈ ਯਾਰ? ਅਸੀਂ ਮਾੜਾ ਕੀ ਕਰ ਰਹੇ ਹਾਂ? ਸਾਡੇ ਪਿੱਛੇ ਸੀਆਈਡੀ, ਸਾਨੂੰ ਧਮਕੀਆਂ, ਸਾਡੀ ਸਟੇਜ ਦਾ ਲਾਈਵ ਸਟ੍ਰੀਮ ਬੰਦ। ਅਸੀਂ ਗੁਨਾਹ ਕੀ ਕੀਤਾ ਹੈ, ਦੱਸ ਦਿਓਗੇ? ਮੈਂ ਦੱਸਦਾ ਅਸੀਂ ਗੁਨਾਹ ਕੀ ਕੀਤਾ ਹੈ।
ਗੁਨਾਹ ਅਸੀਂ ਇਹ ਕੀਤਾ ਹੈ ਕਿ ਜਿਹੜੀ ਇਹਨਾਂ ਦੀ ਨੂਰਾ ਕੁਸ਼ਤੀ ਹੁੰਦੀ ਹੈ, ਨੂਰਾ ਕੁਸ਼ਤੀ ਪਤਾ ਕੀ ਹੈ? ਮਿਲ ਜੁਲ ਕੇ ਲੜਨਾ, ਮਿਲ ਜੁਲ ਕੇ ਘੁਲਣਾ। ਅਸੀਂ ਉਹਨੂੰ ਐਕਸਪੋਜ਼ ਕਰ ਰਹੇ ਹਾਂ, ਅਸੀਂ ਉਹਨੂੰ ਬਾਹਰ ਦੱਸ ਰਹੇ ਹਾਂ। ਨਹੀਂ ਤਾਂ ਮੈਨੂੰ ਦੱਸੋ, ਇਹਨਾਂ ਦੀਆਂ ਹੂਟਰ ਵੀ ਉਵੇਂ ਵੱਜਦੇ ਰਹਿੰਦੇ ਨੇ, ਇਹਨਾਂ ਦੀਆਂ ਕੋਠੀਆਂ ਵੀ ਉਵੇਂ ਨੇ, ਇਹਨਾਂ ਤੇ ਬੁਲਡੋਜ਼ਰ ਕਿਉਂ ਨਹੀਂ ਚੱਲਦਾ ਵੀ? ਇਹ ਬੁਲਡੋਜ਼ਰ ਗਰੀਬਾਂ ਦੇ ਘਰ ਲਈ ਹੈ ਕਿ ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਦੇ ਤਿੰਨ ਡੀਜੀਪੀ ਤਿੰਨ ਡੀਜੀਪੀ ਰਿਪੋਰਟਾਂ ਦੇ ਕੇ ਗਏ ਨੇ ਕਿ ਸਮਗਲਰ, ਪੁਲਿਸ ਵਾਲੇ ਤੇ ਲੀਡਰ ਨੈਕਸਸ ਹੈ, ਮਿਲੇ ਹੋਏ ਨੇ, ਤਾਂ ਹੀ ਨਸ਼ਾ ਵਿਕਦਾ ਹੈ। ਕੀ ਉਹਨਾਂ ਤੇ ਕੋਈ ਕਾਰਵਾਈ ਹੋ ਰਹੀ ਹੈ? ਦੱਸ ਦਿਓ, ਹੋ ਰਹੀ ਹੈ ਤਾਂ ਮੈਨੂੰ ਦੱਸੋ। ਹਰ ਪਿੰਡ ਦੇ ਬੰਦੇ ਨੂੰ ਪਤਾ ਹੁੰਦਾ ਹੈ ਕਿ ਨਸ਼ਾ ਕੌਣ ਵੇਚ ਰਿਹਾ ਹੈ। ਕੀ ਥਾਣੇਦਾਰ ਨੂੰ ਪਤਾ ਨਹੀਂਗਾ? ਐਸਐਸਪੀ ਨੂੰ ਪਤਾ ਨਹੀਂਗਾ? ਤਾਂ ਫਿਰ ਵੇਚ ਕਿਵੇਂ ਰਿਹਾ? ਇਸ ਕਰਕੇ ਵੇਖ ਰਿਹਾ ਕਿ ਮਿਲੇ ਹੋਏ ਨੇ, ਪੈਸੇ ਵੰਡੇ ਜਾਂਦੇ ਨੇ। ਆ ਰੇਤਾ ਸੀ, ਅਸੀਂ ਆਣੇ ਆ ਰੇਤਾ ਫ੍ਰੀ ਮਿਲੇ, ਮੁਫਤ ਮਿਲੇ। ਇਹਨਾਂ ਨੇ ਪਤਾ ਕਿਉਂ ਮੁੱਲ ਲਾਇਆ ਸੀ? ਆਂਦੇ ਜੀ ਸਰਕਾਰ ਦੀ ਕਮਾਈ ਵਧਾਉਣੀ ਹੈ। ਪਤਾ ਕਿੰਨੀ ਵਧੀ ਹੈ ਸਰਕਾਰ ਦੀ ਕਮਾਈ ਪਿਛਲੇ ਸਾਲ? ਦੋ ਸੌ ਅਠਾਸੀ ਕਰੋੜ ਰੁਪਇਆ, ਦੋ ਸੌ ਅਠਾਸੀ। ਤੇ ਕਰਪਸ਼ਨ ਕਿੰਨੇ ਦੀ ਹੈ? ਰਿਸ਼ਵਤਖੋਰੀ ਕਿੰਨੇ ਦੀ ਹੈ? ਪੰਦਰਾਂ ਹਜ਼ਾਰ ਕਰੋੜ ਦੀ। ਔਰ ਖਾਂਦੇ ਕੌਣ ਨੇ? ਇਹੀ ਲੀਡਰ। ਪਹਿਲਾਂ ਪਹਿਲਾਂ ਵਾਲੇ ਸੀ, ਉਦੋਂ ਪਹਿਲਾਂ ਉਦੋਂ ਪਹਿਲਾਂ ਵਾਲੇ ਸੀ, ਜਾਂ ਹੁਣ ਵਾਲੇ ਨੇ। ਤੇ ਜਿਹੜੇ ਅਗਲੇ ਥਾਪੀਆਂ ਮਾਰ ਰਹੇ ਨੇ, ਉਹ ਵੀ ਨਜ਼ਰ ਇਸੇ ਤੇ ਹੈ। ਔਰ ਅਸੀਂ ਕਹਿ ਰਹੇ ਹਾਂ ਮੁਫਤ ਕਰੋ। ਦੱਸਦਾ ਕਿਵੇਂ? ਜੇ ਰੇਤੇ ਨੂੰ ਮੁਫਤ ਕਰ ਦੇਣ, ਅਸੀਂ ਕਿਹਾ ਇੱਕ ਛੋਟਾ ਜਿਹਾ ਟੈਕਸ ਲਾਓ, ਜਿਹੜਾ ਬੰਦਾ ਜਿੰਨਾ ਕੁ ਮਕਾਨ ਛੱਤੇ, ਥੋੜਿਆਂ ਨੂੰ ਛੱਡ ਦਿਓ, ਅਮੀਰ ਬੰਦੇ ਜੇ ਛੱਤਣ ਜਾਂ ਜੋ ਕੋਈ ਵਪਾਰ ਕਰੇ ਛੱਤੇ, ਉਹ ਤੋਂ ਥੋੜਾ ਜਿਹਾ ਟੈਕਸ ਲੈ ਲਓ, ਜ਼ੀਰੋ ਪੁਆਇੰਟ ਪੰਜ। ਮੈਂ ਤੁਹਾਨੂੰ ਲਿਖ ਕੇ ਦਿੰਨਾ ਕਿ ਸਰਕਾਰ ਦੀ ਕਮਾਈ ਹਜ਼ਾਰ ਤੋਂ ਦੋ ਹਜ਼ਾਰ ਕਰੋੜ ਹੋ ਜੂ ਤੇ ਤੁਹਾਨੂੰ ਰੇਤਾ ਮੁਫਤ ਮਿਲੂ। ਕੀ ਇਹ ਮਨਜ਼ੂਰ ਨਹੀਂਗਾ ਤੁਹਾਨੂੰ? ਮਨਜ਼ੂਰ ਹੈ। ਮਨਜ਼ੂਰ ਕਿਹਨੂੰ ਨਹੀਂਗਾ? ਸਰਕਾਰ ਨੂੰ। ਕਿਉਂ? ਕਿਉਂਕਿ ਇਹਨਾਂ ਦੇ ਜਿਹੜੀਆਂ ਗੱਡੀਆਂ ਨੇ, ਇਹਨਾਂ ਦੀਆਂ ਜਿਹੜੀਆਂ ਕੋਠੀਆਂ ਪੈਂਦੀਆਂ ਨੇ, ਇਹ ਇਹਨਾਂ ਤੋਂ ਪੈਂਦੀਆਂ ਨੇ। ਆਹ ਗੱਲ ਇਹਨਾਂ ਨੂੰ ਬੁਰੀ ਲੱਗਦੀ ਹੈ। ਇਸੇ ਕਰਕੇ ਅੱਜ ਸਾਡੀ ਰੈਲੀ ਬੈਨ ਕੀਤੀ ਗਈ ਹੈ, ਬਾਕੀ ਸਾਰਿਆਂ ਦੀਆਂ ਚੱਲ ਰਹੀਆਂ ਨੇ। ਇਹ ਤੂੰ ਸਮਝੋ ਇਹਦਾ ਮਤਲਬ ਕੀ ਹੈ। ਇਹ ਜੁੜੇ ਮਿਲੇ ਨੇ, ਇਹ ਨੂਰਾ ਕੁਸ਼ਤੀ ਹੈ।
ਔਰ ਜੇ ਤੁਸੀਂ ਖਾਲਸੇ ਦੀ ਗੱਲ ਕਰਦੇ ਹੋ, ਅੱਜ ਆਪਾਂ ਪੰਜਾਂ ਤਖਤਾਂ ਚੋਂ ਇੱਕ ਤਖਤ ਸ਼੍ਰੀ ਦਮਦਮਾ ਸਾਹਿਬ ਉੱਥੇ ਬੈਠੇ ਆ। ਕੀ ਅਸੀਂ ਉਹਨਾਂ ਸਿੱਖਿਆਵਾਂ ਨੂੰ ਸਮਝਾਂਗੇ ਜਿਹਦੇ ਤੇ ਜਿਹਦਾ ਜ਼ਿਕਰ ਬਾਬਾ ਜੀ ਨੇ ਕੀਤਾ? ਕੀ ਸਾਡੇ ਪਿੰਡਾਂ 'ਚ ਸਾਡੇ ਸਿਵੇ ਇੱਕ ਨੇ? ਸਾਡੇ ਗੁਰਦੁਆਰਾ ਸਾਹਿਬ ਸਭ ਜਾ ਸਕਦੇ ਨੇ? ਜੇ ਨਹੀਂ ਤਾਂ ਮੈਨੂੰ ਦੱਸੋ ਅਸੀਂ ਗੁਰੂ ਦੇ ਸਿੱਖ ਕਿਵੇਂ ਹੋਏ? ਜੇ ਸਾਡੇ ਜਿਹੜੇ ਗਰੀਬ ਭਾਈਚਾਰਾ ਹੈ, ਜੇ ਸਾਡੇ ਪਿੰਡਾਂ 'ਚ ਉਹਨਾਂ ਲਈ ਤੀਜਾ ਹਿੱਸਾ ਪੰਚਾਇਤੀ ਜ਼ਮੀਨ ਦਾ ਇਹ ਕਿਹਾ ਗਿਆ ਕਿ ਉਹਦੀ ਬੋਲੀ ਸਿਰਫ ਉਹ ਲਾਉਣਗੇ, ਕੀ ਅਸੀਂ ਉਹਨਾਂ ਨੂੰ ਲਾਉਣ ਦਿੰਨੇ ਆ? ਜੇ ਨਹੀਂ ਲਾਉਣ ਦੇ ਰਹੇ ਤਾਂ ਅਸੀਂ ਦੱਸੋ ਸਿੱਖ ਕਿਵੇਂ ਹੋਏ? ਸਿੱਖਾਂ ਦੀ ਮਰਿਆਦਾ, ਪਰਿਭਾਸ਼ਾ, ਉਹਦਾ ਕਾਰਜ ਉਹ ਬਣਾਇਆ ਗਿਆ ਕਿਉਂ ਸੀ, ਉਹਨੂੰ ਸਮਝੋ। ਉਹ ਜ਼ਰੂਰਤ ਹੈ। ਅਸੀਂ ਭੱਜੇ ਫਿਰਦੇ ਆਂ ਕਿ ਆਹ ਬੰਦਾ ਖੜ ਗਿਆ, ਫੋਟੋਆਂ ਖਿਚਾ ਲਓ, ਆਹ ਜਿਹੜਾ ਹੂਟਰ ਵਜਾਉਂਦਾ ਆਉਂਦਾ ਇਹਨੂੰ ਘਰੇ ਬੁਲਾ ਲਓ। ਇਹਨਾਂ ਨੂੰ ਸਵਾਲ ਪੁੱਛਿਆ ਕਰੋ, ਇਹਨਾਂ ਦੀਆਂ ਕੋਠੀਆਂ ਵੱਡੀਆਂ ਕਿਵੇਂ ਹੋ ਗਈਆਂ ਤੇ ਤੁਹਾਡੇ ਘਰ ਛੋਟੇ ਕਿਵੇਂ ਹੋ ਗਏ? ਇਹ ਜ਼ਰੂਰੀ ਹੈ। ਇਹ ਪੰਜਾਬ ਜਿਹੜਾ ਕਿ ਦੂਜੇ ਦੇ ਘਰ ਲੱਗੀ ਅੱਗ ਬੁਝਾਉਂਦਾ ਸੀ, ਅੱਜ ਅਸੀਂ ਆਪਦੇ ਘਰ ਲੱਗੀ ਅੱਗ ਨਹੀਂ ਬੁਝਾ ਰਹੇ। ਆ ਅਸੀਂ ਰੂੜਿਆਂ ਵਾਲੀ ਪਿੰਡ ਗਏ ਮੁਕਤਸਰ ਕੋਲੇ, ਮੇਰੇ ਕੋਲੇ ਤੇ ਲੱਖੇ ਕੋਲੇ ਵੀਹ ਆਦਮੀ ਆਏ, ਆਂਦੇ ਕਾਲਾ ਪਾਣੀ ਬੰਦ ਨਾ ਕਰਾ ਦਿਓ ਜੇ, ਕਿਉਂਕਿ ਸਾਨੂੰ ਪਾਣੀ ਨਹੀਂ ਮਿਲਦਾ। ਇਹ ਪੰਜਾਬ ਜਿਹਦਾ ਨਾਂ ਪੰਜ ਪਾਣੀਆਂ ਤੇ ਹੈ, ਅੱਜ ਉੱਥੇ ਪਾਣੀ ਪੀਣ ਨੂੰ ਹੈ ਨਹੀਂ, ਖੇਤਾਂ 'ਚ ਲਾਉਣ ਨੂੰ ਹੈ ਨਹੀਂ, ਨਹਾਉਣ ਨੂੰ ਹੈ ਨਹੀਂ, ਤਾਂ ਦੱਸੋ ਇਹ ਉਹ ਪੰਜਾਬ ਹੈ? ਤਾਂ ਜਿਹੜੇ ਪਹਿਲਾਂ ਰਾਜ ਕਰਦੇ ਰਹੇ ਨੇ, ਕੀ ਉਹ ਦੋਸ਼ੀ ਨਹੀਂ ਗਏ? ਕੀ ਤੁਸੀਂ ਉਹਨਾਂ ਤੋਂ ਸਵਾਲ ਨਹੀਂ ਪੁੱਛੂਗੇ? ਜਾਂ ਚਿੱਕੜ ਚੌਧਰੀਆਂ ਮਗਰ ਲੱਗ ਕੇ ਜਿੰਦਾਬਾਦ ਜਿੰਦਾਬਾਦ ਔਰ ਬਰਬਾਦ ਕਰ ਦਿਓ ਪੰਜਾਬ ਨੂੰ? ਅਸੀਂ ਕਿਹੜੇ ਮਤੇ ਲੈ ਕੇ ਆਏ ਆ ਨਸ਼ੇ ਦਾ? ਅਸੀਂ ਕਹਿ ਰਹੇ ਹਾਂ ਕਿ ਥਾਣੇਦਾਰ, ਐਸਐਸਪੀ ਜ਼ਿੰਮੇਦਾਰ ਬਣਾਓ ਉਸ ਇਲਾਕੇ ਦੇ ਜਿੱਥੇ ਨਸ਼ਾ ਵਿਕੇ। ਮੈਂ ਤੁਹਾਨੂੰ ਗਰੰਟੀ ਨਾਲ ਆਹਨਾ, ਇੱਕ ਮਹੀਨੇ 'ਚ ਨਸ਼ਾ ਬੰਦ ਹੋ ਜੂ। ਕਿਉਂ? ਕਿਉਂਕਿ ਇਹ ਲੋਕ ਹੀ ਵਿਕਾਉਂਦੇ ਨੇ ਔਰ ਹਿੱਸਾ ਤਾਂ ਤੱਕ ਜਾਂਦਾ ਹੈ, ਨਹੀਂ ਤਾਂ ਸਾਰੇ ਪਿੰਡ ਨੂੰ ਪਤਾ, ਸਾਰੇ ਸ਼ਹਿਰ ਨੂੰ ਪਤਾ, ਤਾਂ ਕੀ ਉਸ ਏਰੀਏ ਦੇ ਥਾਣੇਦਾਰ ਨੂੰ ਨਹੀਂ ਪਤਾ? ਉਸ ਡਿਸਟ੍ਰਿਕਟ ਦੇ ਐਸਐਸਪੀ ਨੂੰ ਨਹੀਂ ਪਤਾ? ਪਤਾ ਹੈ, ਪਰ ਉਹ ਵਿਕਾਉਣ ਵਾਲਿਆਂ ਚ ਨੇ। ਅੱਜ ਜਿਹੜਾ ਮਤਾ ਪਾਸ ਕਰਨਾ ਹੈ ਅਸੀਂ ਲਿਖ ਕੇ, ਉਹਦੇ 'ਚ ਸ਼ਾਮਲ ਹੈ। ਰੇਤ ਵਾਲੀ ਗੱਲ ਤੁਹਾਨੂੰ ਮੈਂ ਦੱਸ ਚੁੱਕਿਆ ਕਿ ਅਸੀਂ ਫ੍ਰੀ ਕਰਨਾ ਚਾਹੁੰਦੇ ਹਾਂ ਤੇ ਸਰਕਾਰ ਦੀ ਆਮਦਨੀ ਵੀ ਵਧਾਉਣਾ ਚਾਹੁੰਦੇ ਹਾਂ। ਕੀ ਉਹ ਮਤਾ ਪਾਸ ਨਹੀਂ ਹੋਣਾ ਚਾਹੀਦਾ? ਉਹ ਕਰਾਂਗੇ ਅੱਜ। ਪਾਣੀ ਮੈਨੂੰ ਦੱਸੋ, ਪਹਿਲਾਂ ਤਾਂ ਪਾਣੀ ਬਚਿਆ ਹੀ ਨਹੀਂ, ਤੇ ਜਿਹੜਾ ਬਚਿਆ ਉਹ ਕਾਲਾ, ਤੇ ਜਿਹੜਾ ਕਾਲਾ ਕਰਦੇ ਨੇ, ਆ ਬੜੇ ਬੰਦੇ ਆ ਗਏ ਨੇ, ਉਹਨਾਂ ਨੂੰ ਸੰਤ ਵੀ ਕਹਿ ਦਿੰਦੇ ਨੇ, ਕਈਆਂ ਨੂੰ ਮੁੱਖ ਮੰਤਰੀ, ਸਪੀਕਰ ਵੀ ਕਹਿੰਦੇ ਨੇ। ਮੈਨੂੰ ਪੁੱਛੋ ਇਹਨਾਂ ਤੋਂ ਕੀ ਪੰਜਾਬ ਦਾ ਪਾਣੀ ਪਹਿਲਾਂ ਕਾਲਾ ਸੀਗਾ? ਮੈਂ ਬਾਹਰ ਰਿਹਾ, ਕੋਈ ਲੰਬਾ ਚੌੜਾ ਬੰਦਾ ਦੀਂਹਦਾ ਸੀ, ਲੋਕ ਆਂਹਦੇ ਸੀ ਪੰਜਾਬ ਦਾ ਹੋਊਗਾ, ਤੇ ਅੱਜ ਪੰਜਾਬ ਦੇ ਵਿੱਚ ਕੈਂਸਰ ਦੀ ਟ੍ਰੇਨ ਚੱਲ ਰਹੀ ਹੈ। ਸ਼ਰਮ ਦੀ ਗੱਲ ਹੈ ਸਾਡੇ ਲਈ। ਇਹ ਦੋਸ਼ੀ ਨੇ ਤਾਂ ਪਰ ਕੀ ਅਸੀਂ ਦੋਸ਼ੀ ਨਹੀਂ ਜੋ ਸਹੀ ਜਾ ਰਹੇ ਹਾਂ? ਅਸੀਂ ਬੋਲ ਰਹੇ ਹਾਂ, ਮੁੱਠੀਆਂ ਮੀਚ ਕੇ ਹੱਥ ਚੱਕ ਕੇ ਜਿੰਦਾਬਾਦ ਕਹਿ ਦਿੰਦੇ ਆ। ਮੈਂ ਕਹੂੰਗਾ ਉਹਨਾਂ ਬੰਦਿਆਂ ਨੂੰ, ਤੁਸੀਂ ਗੁਰੂ ਤੋਂ ਬੇਮੁਖ ਹੋ। ਜਿਹੜੇ ਬੰਦੇ ਕਰਪਸ਼ਨ ਦਾ ਸਾਥ ਦੇਣ, ਜਿਹੜੇ ਬੰਦੇ ਦੋਸ਼ਾਂ ਵਾਲਿਆਂ ਦਾ ਸਾਥ ਦੇਣ, ਉਹ ਖਾਲਸੇ ਕਿਵੇਂ ਹੋ ਸਕਦੇ ਆ? ਖਾਲਸ ਮੀਨ ਪਵਿੱਤਰ, ਸ਼ੁੱਧ, ਤੇ ਤੁਸੀਂ ਸ਼ੁੱਧ ਕਿਵੇਂ ਹੋਏ ਫਿਰ ਜੇ ਇਹੋ ਜਿਹੇ ਬੰਦਿਆਂ ਦਾ ਸਾਥ ਦਿੰਦੇ ਹੋ? ਦੂਸਰੀ ਚੌਥੀ ਗੱਲ ਜਿਹੜੀ ਅਸੀਂ ਕਹਿ ਰਹੇ ਹਾਂ ਕਿ ਕੁਝ ਮਸਲੇ ਆਪਾਂ ਸਹੀ ਕਰ ਸਕਦੇ ਹਾਂ, ਖੁਦ ਮਿਲ ਕੇ ਸਹੀ ਕਰ ਸਕਦੇ ਹਾਂ। ਕੀ ਆਪਾਂ ਉਹ ਸਹੀ ਕਰ ਰਹੇ ਹਾਂ? ਪਿੰਡਾਂ ਦੇ ਵਿੱਚ ਜਾਤ ਪਾਤ, ਹੋਰ ਧਰਮ, ਇਹ ਬਸ ਗੱਲਾਂ ਨੂੰ ਪਾਸੇ ਕਰੋ, ਕਿਉਂਕਿ ਤੁਹਾਨੂੰ ਵੰਡਿਆ ਜਾ ਰਿਹਾ ਹੈ। ਇੱਕ ਗੱਲ ਦਾ ਧਿਆਨ ਰੱਖਿਓ ਜੇ, ਪਹਿਲਾਂ ਹਿੰਦੂ ਔਰ ਸਿੱਖ ਵੰਡੇ ਗਏ, ਹੁਣ ਦਲਿਤ ਤੇ ਜੱਟ ਵੰਡੇ ਜਾਣਗੇ, ਫਿਰ ਕਿਸਾਨ ਤੇ ਬਾਕੀ ਵੰਡੇ ਜਾਣਗੇ, ਫਿਰ ਬ੍ਰਾਹਮਣ ਤੇ ਸ਼ੂਦਰ ਵੰਡੇ ਜਾਣਗੇ। ਕੀ ਅਸੀਂ ਇਹ ਵੰਡੀ ਪਾਉਣੀ ਹੈ? ਔਰ ਫਾਇਦਾ ਕਿਹਨੂੰ ਹੋਣਾ ਹੈ? ਜੋ ਸਾਨੂੰ ਵੰਡ ਕੇ ਵੋਟਾਂ ਲੈ ਕੇ ਅੱਗੇ ਠੱਗੀਆਂ ਮਾਰਦੇ ਨੇ ਕੁਰਸੀਆਂ ਤੇ ਬਹਿ ਕੇ। ਆਹੀ ਸਾਡਾ ਮੁੱਖ ਮੰਤਰੀ ਸੀ, ਆਹੀ ਸਪੀਕਰ ਸੀ, ਇਹੀ ਬੁੱਢੇ ਨਾਲੇ ਦੇ ਨਾਲ ਨਾਲ ਚੱਲਿਆ ਸੀ। ਹੁਣ ਕੀ ਹੋ ਗਿਆ? ਹੁਣ ਉਹ ਬੁੱਢਾ ਨਾਲਾ ਸਾਫ਼ ਹੋ ਗਿਆ, ਹੁਣ ਕਿਉਂ ਨਹੀਂ ਬੋਲਦਾ? ਪਤਾ ਕਿਉਂ? ਪਹਿਲਾਂ ਇਸ ਲਈ ਬੋਲਦਾ ਸੀ ਕਿ ਵੋਟ ਚਾਹੀਦੀ ਹੈ, ਹੁਣ ਇਸ ਲਈ ਨਹੀਂ ਬੋਲਦਾ ਕਿ ਨੋਟ ਚਾਹੀਦੇ ਨੇ। ਇਹ ਨੋਟ ਦਿੰਦੇ ਨੇ ਇਹਨਾਂ ਨੂੰ। ਔਰ ਸਾਡੇ ਦੁਸ਼ਮਣ ਕਿਉਂ ਹੋਏ ਆ? ਕਿਉਂਕਿ ਇਹ ਆਂਹਦੇ ਆ ਅਸੀਂ ਵੰਡਣਾ, ਵੰਡ ਕੇ ਛਕਣਾ ਹੈ। ਲਾਹਨਤ ਹੈ। ਜੋ ਸਾਨੂੰ ਗੁਰੂ ਸਾਹਿਬ ਨੇ ਸਿਖਾਇਆ ਸੀ ਉਹ ਕਿਰਤ ਦੀ ਕਮਾਈ ਸੀ, ਕਿਰਤ ਕਰ ਤੇ ਵੰਡ ਛਕ। ਇਹ ਕਹਿ ਰਹੇ ਨੇ ਕਰਪਸ਼ਨ ਕਰ, ਭ੍ਰਸ਼ਟਾਚਾਰ ਕਰ, ਠੱਗੀਆਂ ਮਾਰ ਤੇ ਵੰਡ ਲੋ। ਕੀ ਅਸੀਂ ਇਹ ਕਰਾਂਗੇ, ਕਬੂਲ ਕਰਾਂਗੇ? ਮੈਂ ਤੁਹਾਨੂੰ ਅੱਜ ਆਹਨਾ, ਕੋਈ ਸਿਰ ਦੇਣ ਦੀ ਲੋੜ ਨਹੀਂ ਹਜੇ, ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ, ਸਿਰ ਜੋੜਨ ਦੀ ਲੋੜ ਹੈ। ਸਭ ਕੁਝ ਕਰ ਸਕਦੇ ਹਾਂ, ਜ਼ਰਾ ਆਵਾਜ਼ ਉਠਾਓ। ਕੋਈ ਵੀ ਬੰਦਾ ਮਾੜੀ ਮੋਟੀ ਹਲਕੀ ਗੱਲ ਕਰੇ, ਹੋਰ ਛੱਡੋ, ਜਿਵੇਂ ਲੱਖਾ ਜ਼ਿਕਰ ਕਰਦਾ ਹੁੰਦਾ, ਕੋਈ ਟੈਂਪੂ ਹੀ ਕਰ ਲੇ ਤਾਂ ਤੁਸੀਂ ਉਹਦੀਆਂ ਵੀਡੀਓ ਵੇਖਦੇ ਹੋ, ਕਿਤੇ ਚੰਗੀ ਚੀਜ਼ ਵੇਖਦੇ ਹੋ? ਨਹੀਂ। ਇਸੇ ਕਰਕੇ ਸਾਡੇ ਮੁੰਡੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਲਾ ਕੇ ਬਾਹਰ ਜਾ ਰਹੇ ਨੇ ਤੇ ਹੱਥ ਕੜੀਆਂ ਲਾ ਕੇ ਵਾਪਸ ਆ ਰਹੇ ਨੇ। ਮੈਂ ਦੁਨੀਆ 'ਚ ਘੁੰਮਿਆ, ਮੈਂ ਤੁਹਾਨੂੰ ਦਾਅਵੇ ਨਾਲ ਆਹਨਾ ਕਿ ਦੁਨੀਆ ਦਾ ਕੋਈ ਵੀ ਦੇਸ਼ ਲੀਡਰਾਂ ਨੇ ਚੰਗਾ ਨਹੀਂ ਕੀਤਾ, ਉੱਥੋਂ ਦੇ ਲੋਕਾਂ ਨੇ ਚੰਗਾ ਕੀਤਾ। ਔਰ ਇਹ ਲੀਡਰ ਉੱਤੋਂ ਨਹੀਂ ਡਿੱਗਦੇ, ਸਾਡੇ ਚੋਂ ਹੀ ਜਾਂਦੇ ਨੇ। ਕੀ ਅਸੀਂ ਪਿੰਡਾਂ ਦੀ ਜਦੋਂ ਪੋਲਿਟਿਕਸ ਕਰਦੇ ਆ, ਪਿੰਡਾਂ ਦੀ ਰਾਜਨੀਤੀ ਕਰਦੇ ਆ, ਕੀ ਅਸੀਂ ਉਹਦੇ 'ਚ ਸਾਫ਼ ਹੈ? ਕੀ ਅਸੀਂ ਪੈਸੇ ਨਹੀਂ ਦਿੰਦੇ? ਅਸੀਂ ਸ਼ਰਾਬ ਦੀਆਂ ਬੋਤਲਾਂ ਨਹੀਂ ਵੰਡਦੇ? ਜੇ ਅਸੀਂ ਵੰਡਦੇ ਆ ਤਾਂ ਫਿਰ ਇਹਨਾਂ ਨੂੰ ਕੀ ਕਹੋਗੇ ਤੁਸੀਂ ਵੀ? ਸੋ ਸਭ ਤੋਂ ਜ਼ਰੂਰੀ ਹੈ ਖੁਦ ਨੂੰ, ਆਪਣੇ ਆਪ ਨੂੰ ਸਹੀ ਕਰੋ। ਇੱਕ ਮੈਨੂੰ ਦੱਸਿਓ ਜੇ, ਜਿਹੜਾ ਬੰਦਾ ਸੱਤ ਕਰੋੜ ਰੁਪਈਆ ਲਾ ਕੇ ਐਮਐਲਏ ਬਣਦਾ ਹੈ, ਉਹ ਤੁਹਾਡੀ ਸੇਵਾ ਕਰੂਗਾ? ਜਿਹੜਾ ਸਰਪੰਚ ਤੀਹ ਤੋਂ ਚਾਲੀ ਲੱਖ ਰੁਪਈਆ ਲਾ ਕੇ ਬਣਿਆ, ਉਹ ਗਰੰਟਾਂ ਹੀ ਖਾਊਗਾ? ਇਹਨੂੰ ਸਮਝੋ। ਫਿਰ ਮੈਂ ਤੁਹਾਨੂੰ ਫੇਰ ਕਹਿ ਰਿਹਾ, ਤਿੰਨ ਤੋਂ ਚਾਰ ਸਾਲ ਬਾਕੀ ਨੇ, ਇਹ ਪੰਜਾਬ ਨਹੀਂ ਰਹਿਣਾ, ਨਾ ਤੁਹਾਡੀ ਬੋਲੀ ਰਹਿਣੀ ਹੈ। ਲੱਖੇ ਨੇ ਬੜਾ ਸਹੀ ਦੱਸਿਆ ਤੁਹਾਨੂੰ, ਬਾਹਰਲਿਆਂ ਦੀ ਗਿਣਤੀ, ਬਾਹਰਲਿਆਂ ਦੀ ਗਿਣਤੀ ਦੋ ਹਜ਼ਾਰ ਗਿਆਰਾਂ ਚ ਇੱਕ ਕਰੋੜ ਚਾਲੀ ਲੱਖ ਸੀ, ਤਾਂ ਅੱਜ ਵੇਖ ਲਓ ਉਹਨਾਂ ਦੀ ਗਿਣਤੀ ਕਿੰਨੀ ਹੈ। ਕੀ ਅਸੀਂ ਆਪਦੇ ਪੰਜਾਬ 'ਚ ਮਾਈਨੋਰਿਟੀ ਬਣਨ ਜਾ ਰਹੇ ਹਾਂ, ਘੱਟ ਗਿਣਤੀ ਬਣਨ ਜਾ ਰਹੇ ਹਾਂ? ਇਸ ਕਰਕੇ ਪੰਜਾਬੀ ਸੂਬਾ ਲਿਆ ਸੀ, ਇਸ ਕਰਕੇ ਦਰਸ਼ਨ ਸਿੰਘ ਫੇਰੂਮਾਨ ਹੋਰਾਂ ਨੇ ਸ਼ਹਾਦਤ ਦਿੱਤੀ ਸੀ। ਇਹਨੂੰ ਸੋਚੋ, ਇਹ ਤੁਹਾਡੇ ਸੋਚਣ ਨਾਲ ਹੋਣਾ। ਜੇ ਤੁਸੀਂ ਪਿੱਠਾਂ ਘੁਮਾ ਕੇ ਚਲੇ ਗਏ ਤਾਂ ਫਿਰ ਇਹ ਜਿਹੜੇ ਲੋਟੂ ਸੀਗੇ, ਇਹਨਾਂ ਲੋਟੂਆਂ ਨੇ ਲੁੱਟਣਾ। ਅਸੀਂ ਕਿਉਂ ਤੁਰੇ ਫਿਰਦੇ ਆ ਗੱਡੀਆਂ ਤੇ ਅੱਡੀਆਂ ਘਸਾਉਂਦੇ? ਸਿਰਫ ਇੱਕੋ ਕਾਰਨ ਕਰਕੇ, ਜੇ ਪੰਜਾਬ ਨਾ ਰਿਹਾ, ਨਾ ਕੋਈ ਇੱਥੇ ਸਾਡੀ ਭਾਸ਼ਾ ਰਹਿਣੀ ਹੈ, ਨਾ ਸਾਡੀ ਰਾਜਨੀਤੀ, ਨਾ ਸਾਡਾ ਉਹ ਕਲਚਰ, ਨਾ ਸਾਡੀ ਵਿਰਾਸਤ ਰਹਿਣੀ ਹੈ, ਔਰ ਇੱਥੋਂ ਤੱਕ ਕਿ ਸਾਡਾ ਧਰਮ ਵੀ ਦੋਇਮ ਧਰਮ ਬਣ ਜੂਗਾ। ਅੱਜ ਸਾਡਾ ਧਰਮ ਪੰਜਾਬ 'ਚ ਪ੍ਰਥਮ ਹੈ, ਪਹਿਲੇ ਨੰਬਰ ਤੇ ਹੈ, ਫਿਰ ਪਿੱਛੇ ਜਾਊਗਾ। ਕੀ ਤੁਸੀਂ ਇਹਦੇ ਲਈ ਤਿਆਰ ਹੋ? ਇਸ ਤੋਂ ਬਚਣਾ, ਇਸੇ ਲਈ ਅੱਜ ਅਸੀਂ ਪੰਜ ਮਤੇ ਲੈ ਕੇ ਆਏ ਹਾਂ। ਪੰਜ ਮਤੇ ਜਿਹੜੇ ਤੁਹਾਡੇ ਫਤਵੇ ਨਾਲ ਇਸ ਗਵਰਨਮੈਂਟ ਨੂੰ ਭੇਜਾਂਗੇ ਕਿ ਮੰਨ ਜਾਓ, ਇਹਨਾਂ ਨੂੰ ਲਾਗੂ ਕਰੋ, ਜਾਂ ਤਾਂ ਕਾਨੂੰਨ ਬਣਾਓ ਜਾਂ ਕਾਨੂੰਨ ਦੇ ਵਿੱਚ ਸੋਧ ਕਰੋ। ਨਹੀਂ ਕਰੋਗੇ ਤਾਂ ਤੁਸੀਂ ਜਾਓਗੇ। ਔਰ ਇਸੇ ਗੱਲੋਂ ਡਰਦਿਆਂ ਨੇ ਅੱਜ ਸਾਡਾ ਲਾਈਵ ਬੰਦ ਕੀਤਾ ਹੈ।
ਤੁਸੀਂ ਆਪ ਸਮਝੋ, ਇਹਨਾਂ ਨੂੰ ਖਤਰਾ ਸਿਰਫ ਸਾਥੋਂ ਹੈ, ਤੇ ਜੇ ਸਿਰਫ ਸਾਥੋਂ ਹੈ ਤਾਂ ਫਿਰ ਬਾਕੀਆਂ ਨਾਲ ਕੀ ਮਸਲਾ ਹੈ, ਬਾਕੀਆਂ ਨਾਲ ਕੀ ਅੰਡਰਸਟੈਂਡਿੰਗ ਹੈ, ਇਹਨੂੰ ਸੋਚਿਓ ਜੇ। ਔਰ ਜਿਹੜੇ ਵੀ ਨਵੇਂ ਬੰਨ, ਜਿਹੜੇ ਵੀ ਬੰਨ, ਉਹ ਇਹਨਾਂ ਸ਼ਰਤਾਂ ਤੇ ਬਣਨ ਜੋ ਆਪਾਂ ਕਾਨੂੰਨ ਬਣਾਵਾਂਗੇ। ਔਰ ਇਹ ਪਹਿਲੇ ਪੰਜ ਸਿਰਫ ਪਹਿਲਾ ਚਰਨ ਹੈ, ਇਸ ਤੋਂ ਬਾਅਦ ਅਗਲੇ ਪੰਜ ਆਉਣਗੇ, ਫਿਰ ਪੰਜ ਆਉਣਗੇ, ਔਰ ਜਦੋਂ ਤੱਕ ਅਗਲੇ ਇਲੈਕਸ਼ਨ ਆਉਣੇ ਹੈ ਉਦੋਂ ਤੱਕ ਇੰਨੇ ਕੁ ਮਸਲੇ ਹੋਣਗੇ ਜਿਹਦੇ ਨਾਲ ਅਸੀਂ ਪੰਜਾਬ ਨੂੰ ਵਾਕਈ ਪੰਜਾਬ ਬਣਾ ਸਕਾਂਗੇ, ਜੋ ਗੁਰੂਆਂ ਦੇ ਟਾਈਮ ਸੀਗਾ, ਜੋ ਗੁਰੂਆਂ ਨੇ ਤਸੱਵਰ ਕੀਤਾ ਸੀ, ਸਿਰਜਿਆ ਸੀ, ਜਿਹਦੇ ਬਾਰੇ ਕਿ ਕਲਪਨਾ ਕੀਤੀ ਸੀ, ਉਹ ਪੰਜਾਬ ਬਣ ਸਕਦਾ ਹੈ। ਪਰ ਉਹ ਐ ਨਹੀਂ ਬਣਨਾ ਕਿ ਕੋਈ ਉੱਤੋਂ ਡਿੱਗ ਪਊ, ਕੋਈ ਹੋਰ ਆਜੂ, ਉਹ ਤੁਹਾਨੂੰ ਉੱਠਣਾ ਪੈਣਾ। ਸਭ ਤੋਂ ਪਹਿਲਾਂ ਤੁਸੀਂ ਉੱਠੋਗੇ, ਫਿਰ ਬਾਹਰਲੇ ਆਉਣਗੇ। ਸੋ ਇਹ ਜ਼ਰੂਰੀ ਹੈ। ਗੁਰੂ ਸਾਹਿਬ ਨੇ ਕੀ ਕਿਹਾ ਸੀ? ਰਾਜ ਵੀ ਨਿੱਜ ਬਲ ਨਾਲ ਲਿਆ ਜਾਂਦਾ ਹੈ, ਤੇ ਨਿੱਜ ਬਲ ਨਾਲ ਅਸੀਂ ਆਪਦੇ ਆਪ ਨੂੰ ਨਹੀਂ ਬਚਾ ਸਕਦੇ। ਰਾਜ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਆਪਣੇ ਆਪ ਨੂੰ ਤਾਂ ਸਹੀ ਕਰੀਏ। ਮੈਥੋਂ ਇੱਕ ਬਜ਼ੁਰਗ ਨੇ ਪੁੱਛਿਆ, ਇੱਥੇ ਤੁਹਾਡੇ ਨੇੜੇ ਹੀ ਪਿੰਡ ਹੈ, ਮੈਨੂੰ ਆਂਹਦਾ ਜੀ ਕੀ ਕਰੀਏ ਫਿਰ, ਇੱਥੇ ਤਾਂ ਅਰਬਦ ਨਰਬਦ ਧੰਦੂਘਾਰਾ ਮੱਚਿਆ ਪਿਆ। ਮੈਂ ਕਿਹਾ ਆਪਣੇ ਆਪ ਨੂੰ ਬਚਾ ਲਾ ਬਜ਼ੁਰਗਾ, ਜੇ ਤੂੰ ਆਪਣੇ ਆਪ ਨੂੰ ਬਚਾ ਲਿਆ ਸਮਝ ਲਓ ਪੰਜਾਬ ਬਚ ਗਿਆ, ਕਿਉਂਕਿ ਜਦੋਂ ਤੂੰ ਬਚ ਗਿਆ ਤੂੰ ਆਪਦੇ ਮੁੰਡੇ ਨੂੰ ਕਹੇਗਾ, ਤੂੰ ਆਪਦੇ ਬਾਕੀ ਪਰਿਵਾਰ ਨੂੰ ਕਹੇਗਾ, ਔਰ ਤੇਰਾ ਪਰਿਵਾਰ ਪਿੰਡ ਨੂੰ ਕਹੂ ਤੇ ਪਿੰਡ ਪੂਰੇ ਪੰਜਾਬ ਨੂੰ ਕਹੂਗਾ। ਸੋ ਇਹ ਜ਼ਰੂਰੀ ਹੈ ਕਿ ਇਹਦੇ ਲਈ ਸਾਥ ਦਿਓ, ਨਾਲ ਜੁੜੋ, ਔਰ ਜੋ ਇਹੋ ਜਿਹੀਆਂ ਕੋਝੀਆਂ ਹਰਕਤਾਂ ਗਵਰਨਮੈਂਟ ਕਰਦੀ ਹੈ ਉਹਦੇ ਬਾਰੇ ਸੋਚਿਓ ਜੇ ਕਿ ਸਾਥੋਂ ਅਸੀਂ ਜਿਹੜੇ ਹਥਿਆਰ ਚੱਕੀ ਫਿਰਦੇ ਆ, ਅਸੀਂ ਕੋਈ ਹੋਰ ਨਾਰਾ ਦਿੱਤਾ, ਅਸੀਂ ਕਿਹਾ ਕਿ ਆਓ ਰਲ ਕੇ ਪੰਜਾਬੀਆਂ ਦਾ ਖਾਲਸ ਪੰਜਾਬ ਬਣਾਈਏ। ਖਾਲਸ ਕੀ ਹੈ? ਖਾਲਸ ਵਾਰ-ਵਾਰ ਕਹਿ ਰਹੇ ਹਾਂ, ਸ਼ੁੱਧ ਪਵਿੱਤਰ ਕਰਪਸ਼ਨ ਰਹਿਤ। ਕੀ ਤੁਸੀਂ ਇਹਦੇ ਨਹੀਂ ਕਰਨਾ ਚਾਹੋਗੇ? ਜੇ ਕਰਨਾ ਚਾਹੋਗੇ ਤਾਂ ਮਤੇ ਤੁਹਾਡੇ ਚ ਵੰਡੇ ਹੋਏ ਨੇ, ਔਰ ਉਹ ਮਤਿਆਂ ਨੂੰ ਚੱਕ ਕੇ ਆਪਦੀਆਂ ਮੁੱਠੀਆਂ ਨੂੰ ਹੱਥਾਂ ਨੂੰ ਚੱਕ ਕੇ ਉਹਦਾ ਹੁੰਗਾਰਾ ਭਰਿਓ ਜੇ ਕਿ ਅਸੀਂ ਇਹ ਪੰਜ ਮਤਿਆਂ ਨੂੰ ਪਾਸ ਕਰਦੇ ਹਾਂ। ਮੈਂ ਆ ਇੱਕ ਵਾਰੀ ਫੇਰ ਗਿਣਾਉਣਾ, ਰੇਤ ਦਾ ਮਾਮਲਾ, ਡੋਮੀਸਾਈਲ ਮਤਲਬ ਮੂਲ ਨਿਵਾਸੀ ਦਾ ਮਾਮਲਾ ਕਿ ਪੰਜਾਬ ਸਾਡਾ ਰਵੇ, ਨਸ਼ੇ ਦਾ ਮਾਮਲਾ, ਹੋਰ ਕਾਹਦਾ ਸੀ ਆਪਣਾ ਪਾਣੀਆਂ ਦਾ ਮਾਮਲਾ, ਤੇ ਇੱਕ ਜਿਹੜਾ ਆਪਾਂ ਖੁਦ ਸਹੀ ਕਰ ਸਕਦੇ ਹਾਂ। ਇਹਨਾਂ ਮਸਲਿਆਂ ਨੂੰ ਆਪਦੀਆਂ ਬਾਹਾਂ ਉਠਾ ਕੇ ਤੇ ਮੁੱਠੀਆਂ ਮੀਚ ਕੇ ਉਹਦਾ ਨਾਰਾ ਦਿਓ ਜੇ। ਅਗਲੀ ਗੱਲ ਲੱਖਾ ਦੱਸਣਗੇ।
ਸਾਰੀ ਸੰਗਤ ਨੂੰ ਬੇਨਤੀ ਆ ਵੀ ਆਪਾਂ ਸਾਰੇ ਇੱਕ ਵਾਰੀ ਖੜੇ ਹੋ ਜਾਈਏ, ਆਪੋ ਆਪਣੇ ਥਾਵਾਂ ਤੇ ਖੜੇ ਹੋ ਜਾ, ਆਪਣੇ ਹੱਥ 'ਚ ਰੱਖਿਓ ਬਾਈ ਆਹ ਆਪਾਂ ਅੱਜ ਬਹੁਤ ਹੀ ਪਵਿੱਤਰ ਦਿਹਾੜੇ ਦੇ ਉੱਤੇ ਇਕੱਤਰ ਹੋਏ ਆ ਤੇ ਬਹੁਤ ਇਤਿਹਾਸਕ ਧਰਤੀ ਤੇ ਇਕੱਠੇ ਹੋਏ ਆ। ਗੁਰੂ ਸਾਡੇ ਵੱਲ ਦੇਖਦਾ, ਕੋਈ ਬੰਦਾ ਇਹ ਧਰਤੀ ਤੇ ਖੜ ਕੇ ਗਲਤ ਵਾਅਦਾ ਨਾ ਕਰਕੇ ਜਾਵੇ। ਜੇ ਵਾਕਈ ਪੰਜਾਬ ਬਚਾਉਣਾ ਤਾਂ, ਜੇ ਵਾਕਈ ਨਸਲਾਂ ਬਚਾਉਣੀਆਂ ਨੇ, ਇਹ ਧਰਤੀ ਬਚਾਉਣੀ ਆ, ਸੱਭਿਅਤਾ ਬਚਾਉਣੀ ਆ, ਤਾਂ ਫਿਰ ਇਸ ਗੁਰੂ ਦੀ ਧਰਤੀ ਤੇ ਖੜੇ ਹੋ ਕੇ, ਬਾਹਾਂ ਖੜੀਆਂ ਕਰਕੇ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ, ਸਮਰਪਿਤ ਹੋ ਕੇ ਆਪਣੀ ਧਰਤੀ, ਆਪਣੀ ਕੌਮ ਨੂੰ, ਆਪਣੀਆਂ ਨਸਲਾਂ ਨੂੰ ਇਹ ਵਾਅਦਾ ਕਰੋ ਵੀ ਅਸੀਂ ਕਿਸੇ ਫਰਿਸ਼ਤੇ ਦੀ ਉਡੀਕ ਨਹੀਂ ਕਰਾਂਗੇ। ਅਸੀਂ ਆਪਣੀ ਬੋਲੀ ਬਚਾਉਣ ਲਈ ਅੱਗੇ ਆਵਾਂਗੇ, ਆਪਣੇ ਪਾਣੀ ਬਚਾਉਣ ਲਈ ਅੱਗੇ ਆਵਾਂਗੇ, ਆਪਣੀ ਧਰਤੀ ਬਚਾਉਣ ਲਈ ਅੱਗੇ ਆਵਾਂਗੇ, ਆਪਣੇ ਇਤਿਹਾਸ ਨੂੰ ਬਚਾਉਣ ਲਈ ਅੱਗੇ ਆਵਾਂਗੇ। ਜਿੱਥੇ ਕਿਤੇ ਜ਼ੁਲਮ ਹੁੰਦਾ, ਧੱਕਾ ਹੁੰਦਾ, ਖੜਾਂਗੇ ਵੀ, ਲੜਾਂਗੇ ਵੀ, ਬੋਲਾਂਗੇ ਵੀ। ਤਿਆਰ ਹੋ ਬਾਈ? ਆਪਾਂ ਪਿੱਛੇ ਹਟ ਜਾਂਦੇ ਆ, ਦੇਖ ਲਓ।
ਫਿਰ ਜੈਕਾਰਾ ਬੁਲਾ ਦਿਓ।
ਬਾਹਾਂ ਬਾਹਾਂ ਖੜੀਆਂ ਕਰਕੇ ਅੱਜ ਸਾਰੇ ਮਤੇ ਪੜ੍ਹਨੇ ਆ ਤੇ ਆਪਣੇ ਤੋਂ ਸ਼ੁਰੂ ਕਰਕੇ, ਆਪਣੇ ਪਰਿਵਾਰ ਤੋਂ ਸ਼ੁਰੂ ਕਰਕੇ, ਜਵਾਕਾਂ ਤੋਂ ਸ਼ੁਰੂ ਕਰਕੇ ਪੰਜਾਬ 'ਚ ਲੈ ਕੇ ਜਾਣੇ ਆ, ਜੇ ਵਾਕਈ ਚਾਹੁੰਦੇ ਆ। ਨਹੀਂ ਤਾਂ ਫਿਰ ਆਪਾਂ ਰੈਲੀਆਂ ਕਰਦੇ ਰਵਾਂਗੇ, ਸਾਡੇ ਵਰਗੇ ਬੋਲਦੇ ਰਹਿਣਗੇ, ਤੁਸੀਂ ਸੁਣ ਕੇ ਘਰਾਂ ਨੂੰ ਤੁਰ ਜਾਇਆ ਕਰੋ, ਇਹ ਕੋਈ ਫਾਇਦਾ ਨਹੀਂ ਬਾਈ। ਨਿਕਲੋ ਯਾਰ, ਜੇ ਆਪਾਂ ਚਾਹੁੰਦੇ ਆ ਕਿ ਪੰਜਾਬ ਬਚਿਆ ਰਵੇ, ਬਾਹਾਂ ਖੜੀਆਂ ਕਰਕੇ ਜੈਕਾਰੇ।
ਬੋਲਦੀ ਆਪਾਂ। ਪਹਿਲਾਂ ਮੈਂ ਬੋਲ ਦਿਆਂ ਕਿਹੜੇ ਕਿਹੜੇ ਨੇ ਇੱਕ ਵਾਰੀ ਫੇਰ। ਨਸ਼ਾ, ਰੇਤ, ਆਪਦਾ ਜਿਹੜਾ ਮੂਲ ਨਿਵਾਸੀ ਹੈ, ਆਪਣਾ ਪਾਣੀ ਤੇ ਅਸੀਂ ਜੋ ਖੁਦ ਕਰਾਂਗੇ। ਸਹਿਮਤ ਹੋ?
ਆਪਣੀ ਬੋਲੀ ਤੇ ਇਤਿਹਾਸ।
ਨਾਰਾ ਲਾ ਦਿਓ ਜਰਾ,
ਬੋਲੇ ਸੋ ਨਿਹਾਲ।
ਇੱਕ ਵਾਰੀ ਫੇਰ।
ਆਵਾਜ਼ ਨਹੀਂ ਬਾਈ, ਆਵਾਜ਼ ਗੂੰਜਣੀ ਚਾਹੀਦੀ ਹੈ।
ਲਾਓ ਫੇਰ।
ਬੋਲੇ ਸੋ ਨਿਹਾਲ।
ਜੈਕਾਰੇ ਜਾਵੇ, ਫਤਿਹ ਪਾਵੇ, ਵੈਰੀ ਨੂੰ ਭਾਜੜ ਪਾਵੇ, ਨਿਹਾਲੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।